ਅੱਜ 4 ਨਵੰਬਰ ਨੂੰ ਮੈਂ ਤੇ ਐਸਐਸਪੀ ਸਾਹਿਬ ਆਪਾਂ ਦੋਵੇਂ ਇਕੱਠੇ ਹੀ ਤੇ ਨਿਕਲੇ ਸੀਗੇ ਕਿ ਪਿੰਡਾਂ ਦਾ ਦੌਰਾ ਕਰਨ ਲਈ ਕਿਉਂਕਿ ਸਾਨੂੰ ਖਬਰਾਂ ਜਿਹੜੀਆਂ ਅਸੀਂ ਉਹ ਮਿਲ ਰਹੀਆਂ ਸੀ ਕਿ ਅੱਗਾ ਜਿਹੜੀਆਂ ਨੇ ਉਹ ਨਿਰੰਤਰ ਜਿਹੜੀਆਂ ਲੱਗ ਰਹੀਆਂ ਨੇ ਐ ਰਿਪੋਰਟਾਂ ਵੀ ਜਿਹੜੀ ਆ ਰਹੀਆਂ ਨੇ ਤੇ ਉਹਦੇ ਹਿਸਾਬ ਨਾਲ ਤੇ ਅੱਜ ਕੁਲਰਤੀ ਆਪਾਂ ਲੰਘ ਰਹੇ ਸੀਗੇ ਤੇ ਸੜਕ ਤੋਂ ਸਾਨੂੰ ਦੱਸਿਆ ਕਿ ਗੁਰਦਾਸਪੁਰਾ ਪਿੰਡ ਦੇ ਵਿੱਚ ਤੇ ਇਸ ਖੇਤ ਦੇ ਵਿੱਚ ਜਿਹੜੀ ਹੈ ਉਹ ਨਾੜ ਨੂੰ ਜਿਹੜੀ ਰੈਹਤ ਖੁੰਦ ਨੂੰ ਉਹ ਅੱਗ ਲੱਗੀ ਹੋਈ ਐ ਤੇ ਕੁਦਰਤੀ ਜਿਹੜੇ ਜ਼ਮੀਨ ਦੇ ਜਿਹੜੇ ਜੋ ਠੇਕੇ ਦੇ ਵਾਹੰਦੇ ਨੇ ਸ਼ੌਕਤ ਅਲੀ ਤੇ ਉਹ ਵੀ ਨਾਲ ਹੀ ਆਪਣੇ ਹੈਗੇ ਨੇ ਤੇ ਉਹਨਾਂ ਨੂੰ ਜਦ ਪੁੱਛਿਆ ਗਿਆ ਤੇ ਕਹਿੰਦੇ ਕਿ ਇਹਨਾਂ ਕੋਲ ਆਪਸ਼ਨ ਹੋਰ ਕੋਈ ਨਹੀਂ ਜਦ ਕਿ ਕਹਿੰਦੇ ਇਹਨਾਂ ਨੇ ਅਪਲਾਈ ਕੀਤਾ ਬਟ ਇਹਨਾਂ ਨੂੰ ਮਿਲਿਆ ਨਹੀਂ ਬਟ ਉਹ ਚਲੋ ਡਰਾਫਟਸ ਦੇ ਨਾਲ ਹੀ ਐ ਤੇ ਬਟ ਕੰਟਰੋਲ ਰੂਮ ਬਾਰੇ ਆਪਾਂ ਹਰ ਜਿਹੜਾ ਹੈ ਜਿਹੜੀ ਪ੍ਰੈਸਲਿਸ ਆਪਣੀ ਹੁੰਦੀ ਐ ਤੇ ਆਪਾਂ ਉਹਦੇ ਵਿੱਚ ਜਾਣਕਾਰੀ ਦਿੰਨੇ ਆ ਜੋ ਕਿ ਸਵੇਰ 8 ਵਜੇ ਤੋਂ ਲੈ ਕੇ ਰਾਤੀ 8 ਵਜੇ ਤੱਕ ਚੱਲਦਾ ਹੈ ਤੇ ਜਦੋਂ ਤੁਸੀਂ ਦੇਖਿਆ ਕਿ ਆਪਾਂ ਅਗ ਲੱਗੀ ਹੋਈ ਐ ਤੇ ਇਨਫੈਕਟ ਜੋ ਵੀ ਆਪਣੇ ਤੋਂ ਹੁੰਦਾ ਸੀਗਾ ਤੇ ਆਪਾਂ ਜਿਹੜੀਆਂ ਟਾਣੀਆਂ ਲੈ ਕੇ ਮੈਂ ਤੇ ਐਸਐਸਪੀ ਸਾਹਿਬ ਦੇ ਨਾਲ ਜਿਹੜੇ ਸਾਡੇ ਸਾਰੇ ਬੰਦੇ ਖੇਤੀਬਾੜੀ ਵਿਭਾਗ ਦੇ ਤੇ ਨਾਲ ਸਾਡੇ ਐਕਸੀਨ ਪੰਜਾਬ ਪ੍ਰਡਕਸ਼ਨ ਕੰਟਰੋਲ ਬੋਰਡ ਮੁਖ ਖੇਤੀਬਾੜੀ ਅਫਸਰ ਖੇਤੀਬਾੜੀ ਵਿਕਾਸ ਅਫਸਰ ਆਪਾਂ ਸਾਰਿਆਂ ਨੇ ਲੱਗ ਕੇ ਜਿਹੜਾ ਸੀਗਾ ਉਹ ਅੱਗ ਨੂੰ ਜਿਹੜਾ ਸੀਗਾ ਬੁਝਾਇਆ ਮੈਂ ਹੁਣ ਜਿਹੜਾ ਹੈ ਮੁਖੇਤੀ ਬੜੀ ਅਫਸਰ ਜਿਹੜੇ ਨੇ ਉਹਨਾਂ ਨੂੰ ਇਹ ਹਦਾਇਤ ਕੀਤੀ ਹੈ ਕਿ ਜਿਹੜੇ ਇਸ ਜ਼ਿੰਮੇਦਾਰ ਇਹ ਦੱਸ ਰਹੇ ਨੇ ਕਿ ਇਹ ਤਕਰੀਬਨ 100 ਕਿੱਲੇ ਦੇ ਕੋਲ ਜਿਹੜਾ ਹੈ ਖੇਤੀਬਾੜੀ ਜਿਹੜੀ ਕਰਦੇ ਨੇ ਠੇਕੇ ਦੇ ਉੱਤੇ ਹੁੰਦਾ ਤੇ ਇਹਨਾਂ ਨੂੰ ਕਿ ਜੋ ਵੀ ਸੰਦ ਜਿਹੜੇ ਨੇ ਐਕਸਿਟਿਵ ਜਾਂ ਇੰਸਟੀਟਿਊਟ ਲਈ ਉਹ ਜਿਹੜੇ ਚਾਹੀਦੇ ਨੇ ਤੇ ਉਹ ਫੌਰੀ ਤੌਰ ਤੇ ਜਿਹੜਾ ਹੈ ਆਪਾਂ ਇਹਦਾ ਪ੍ਰਬੰਧ ਕਰਵਾਈਏ ਤੇ ਮੈਂ ਇੱਕ ਜਿਹੜਾ ਜ਼ਿੰਮੇਦਾਰ ਭਰਾਵਾਂ ਨੂੰ ਬੇਨਤੀ ਜ਼ਰੂਰ ਕਰਨਾ ਚਾਹਾਂਗਾ ਕਿ ਜਿਵੇਂ ਕਿ ਸ਼ੌਕਤ ਅਲੀ ਜੀ ਨੂੰ ਜਦ ਪੁੱਛਿਆ ਗਿਆ ਤੇ ਕਹਿੰਦੇ ਕਿ ਇਹਨਾਂ ਨੂੰ ਕੰਟਰੋਲ ਰੂਮ ਦਾ ਨੰਬਰ ਜਿਹੜਾ ਹੈ ਉਹਦੇ ਬਾਰੇ ਜਾਣਕਾਰੀ ਨਹੀਂ ਹੈ ਜਦ ਕਿ ਆਪਾਂ ਹਰ ਪ੍ਰੈਸ ਰੀਲੀਜ਼ ਦੇ ਵਿੱਚ ਵੀ ਆਪਾਂ ਇਹ ਜਾਣਕਾਰੀ ਜਿਹੜੀ ਹੈ ਉਹ ਦਿੰਨੇ ਆ ਤੇ ਹੁਣ ਜਿਹੜਾ ਡੇਲੀ ਜਿਹੜੀ ਹੈ ਸਾਡੀ ਇਹ ਜਾਣਕਾਰੀ ਜਿਹੜੀ ਉਹ ਲੱਗਦੀ ਹੈ ਸੋ ਮੈਂ ਜ਼ਿੰਮੇਵਾਰ ਭਰਾਵਾਂ ਨੂੰ ਇੱਕ ਵਾਰੀ ਬੇਨਤੀ ਜਿਹੜੀ ਹੈ ਜ਼ਰੂਰ ਕਰਾਂਗਾ ਕਿ ਕੰਟਰੋਲ ਰੂਮ ਜਿਹੜਾ ਨੰਬਰ ਹੈ ਉਹਦੇ ਤੇ ਈਵਨ ਜਿਹੜਾ ਹੈ ਮੇਰਾ ਆਪਣਾ ਜਿਹੜਾ ਪਰਸਨਲ ਨੰਬਰ ਹੈ ਉਹਦੇ ਤੇ 9872033933 ਕਿਰਪਾ ਕਰਕੇ ਇੱਕ ਸਿੰਪਲ ਮੈਨੂੰ WhatsApp ਮੈਸੇਜ ਜਿਹੜਾ ਹੈ ਕਿ ਆਪਣਾ ਨਾਂ ਕੀ ਹੈ ਆਪਣਾ ਨੰਬਰ ਕੀ ਹੈ ਆਪਣੀ ਕੁਲ ਕਿੰਨੀ ਜਿਹੜੀ ਜਿਹੜੀ ਫਸਲ ਖੇ ਕਿੱਲੇ ਨੇ ਜਿਹਦੇ ਵਿੱਚ ਆਪਾਂ ਫਸਲ ਜਿਹੜੀ ਹੈ ਉਹਦੇ ਚ ਰੈਦਖੂ ਜਿਹੜੀ ਆ ਉਹ ਮੈਨੇਜ ਕਰਨੀ ਹੈ ਕਿਰਪਾ ਕਰਕੇ ਇੱਕ ਵਾਰੀ ਦੱਸੋ ਜ਼ਰੂਰ ਤਾਂ ਜੋ ਜਿਹੜਾ ਪ੍ਰਸ਼ਾਸਨ ਜਿਹੜਾ ਵਚਨਬੱਧ ਹੈ ਐਂਡ ਅਸੀਂ ਕਮਿਟਿਡ ਆ ਕਿ ਕਿਸਾਨਾਂ ਨੂੰ ਆਪਾਂ ਸਹਾਇਤਾ ਜਿਹੜੀ ਹੈ ਉਹ ਮਹਈਆ ਕਰਵਾਣੀ ਹੈ ਐਕਸਿਟੂ ਜਾਂ ਇੰਸਟਿਟੂ ਮੈਨੇਜਮੈਂਟ ਲਈ ਐਂਡ ਸਾਡੇ ਕੋਲ ਸੰਧ ਜਿਹੜੇ ਨੇ ਬੇਲਰ ਜਿਹੜੇ ਨੇ ਉਹਨਾਂ ਦੀ ਗਿਣਤੀ ਜਿਹੜੀ ਪ੍ਰਾਪਤ ਹੈ ਤੇ ਮੈਂ ਇਹ ਹੀ ਬੇਨਤੀ ਜਿਹੜੀ ਹੈ ਜ਼ਿੰਮੇਦਾਰ ਭਰਾਵਾਂ ਨੂੰ ਇੱਕ ਵਾਰੀ ਫਿਰ ਮੈਂ ਕਰਨਾ ਕਰਨਾ ਚਾਹਾਂਗਾ ਕਿ ਆਪਾਂ ਵਾਤਾਵਰਨ ਨੂੰ ਵੀ ਜਿਹੜਾ ਪ੍ਰਦੂਸ਼ਿਤ ਨਾ ਕਰੀਏ ਆਪਾਂ ਆਪਣੀ ਭੂਮੀ ਜਿਹੜੀ ਹੈ ਆਪਾਂ ਉਹਦੀ ਵੀ ਜਿਹੜੀ ੀਲਡ ਹੈ ਤੇ ਉਹਦੀ ਕੁਆਲਿਟੀ ਜਿਹੜੀ ਹੈ ਸੋਇਲ ਕੁਆਲਿਟੀ ਜਿਹੜੀ ਹੈ ਉਹਨੂੰ ਬਰਕਰਾਰ ਰੱਖੀਏ ਆਪਾਂ ਕਿਰਪਾ ਕਰਕੇ ਰਹਿਤ ਖੂਨ ਨੂੰ ਅੱਗ ਨਾ ਲਾਈਏ ਜੀ ਅੱਜ ਡਿਪਟੀ ਕਮਿਸ਼ਨਰ ਸੰਗਰੂਰ ਅਤੇ ਮੈਂ ਅਸੀਂ ਦੋਵੇਂ ਆਪਣੀ ਪੂਰੀ ਫੋਰਸ ਦੇ ਨਾਲ ਪੈਟਰੋਲਿੰਗ ਕਰ ਰਹੇ ਸੀ ਸਾਡੀ ਜਿਹੜੀ ਪ੍ਰਾਲੀ ਪ੍ਰੋਟੈਕਸ਼ਨ ਫੋਰਸ ਹੈ ਜ਼ਿਲ੍ਹੇ ਦੀ ਜਿਹੜੀ ਜੁਆਇੰਟ ਟੀਮਸ ਨੇ ਉਹ ਲਗਾਤਾਰ ਕੰਮ ਕਰਦੀਆਂ ਆ ਰਹੀਆਂ ਨੇ ਆ ਰਹੀਆਂ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੇ ਉਸੇ ਲਗਾਤਾਰਤਾ ਵਿੱਚ ਅਸੀਂ ਦੋਵੇਂ ਵੀ ਜੋ ਆਪਣੀ ਡੇਲੀ ਪੈਟਰੋਲਿੰਗ ਕਰਦੇ ਹਾਂ ਜਦੋਂ ਅਸੀਂ ਨਿਕਲੇ ਤਾਂ ਪਤਾ ਚੱਲਿਆ ਕਿ ਇੱਥੇ ਅਸੀਂ ਇੱਕ ਥਾਂ ਤੇ ਰੁਕੇ ਜਿੱਥੇ 나ੜ ਨੂੰ ਅੱਗ ਲੱਗੀ ਸੀ ਇਹ ਪਿੰਡ ਖੁਰਾਣਾ ਹੈ ਤੇ ਇੱਥੇ ਆ ਕੇ ਡੀਸੀ ਸਾਹਿਬ ਤੇ ਮੈਂ ਇਹ ਅੱਗ ਨੂੰ ਬੁਝਾਇਆ ਤੇ ਸਾਡੀ ਗੁਜ਼ਾਰਿਸ਼ ਹੈ ਸਾਡੇ ਸਾਰੇ ਕਿਸਾਨ ਵੀਰਾਂ ਨੂੰ ਕਿ ਉਹ ਨਾੜ ਦੀ ਤੇ ਰਹਿਣਦ ਖੂਨ ਦੀ ਸਾਮ ਸੰਭਾਲ ਕਰਨ ਅਦਾਇਦਾ ਮੁਤਾਬਕ ਤੇ ਇਸ ਨੂੰ ਅੱਗ ਨਾ ਲਾਣ ਵਰਨਾ ਸਾਨੂੰ ਨਿਯਮਾਂ ਮੁਤਾਬਕ ਜੋ ਬੰਦੀ ਕਾਰਵਾਈ ਹੈ ਉਹ ਕਰਨੀ ਪਵੇਗੀ ਇਹ ਜਿਹੜੀ ਰਹਿਣਦ ਖੂਦ ਹੈ ਇਸ ਦੇ ਸਾਮ ਸੰਭਾਲ ਦੇ ਲਈ ਸਾਡੇ ਨਾਲ ਚੀਫ ਐਗਰੀਕਲਚਰ ਅਫਸਰ ਵੀ ਨੇ ਤੇ ਮੈਂ ਸਭ ਨੂੰ ਗੁਜ਼ਾਰਿਸ਼ ਕਰਾਂਗਾ ਕਿ ਚੀਫ ਐਗਰੀਕਲਚਰ ਅਫੀਸਰ ਸਾਹਿਬਾਨ ਤੇ ਡੀਸੀ ਸਾਹਿਬ ਦੇ ਜੋ ਵੀ ਆਫਿਸ ਵਿੱਚ ਮੌਜੂਦਾ ਮਦਦ ਹੈ ਉਸ ਨੂੰ ਜ਼ਰੂਰ ਅਵੇਲ ਕਰਨ ਤੇ ਇਸ ਪਾਸੇ ਨਾ ਜਾਣ ਧੰਨਵਾਦ